ਹੁਣੇ-ਹੁਣੇ ਜੀ.ਟੀ ਰੋਡ ਦੋਰਾਹਾ ਨੇੜੇ ਬਰਮਾਲੀਪੁਰ ਵਿਖੇ ਵੱਡਾ ਸੜਕ ਹਾਦਸਾ ਵਾਪਰਿਆ, ਜਿੱਥੇ ਟਰਾਲਾ ਡਰਾਈਵਰ ਦੇ ਦੱਸਣ ਅਨੁਸਾਰ ਉਹ ਲੁਧਿਆਣੇ ਤੋਂ ਮੰਡੀ ਗੋਬਿੰਦਗੜ੍ਹ ਵਿਖੇ ਸਕ੍ਰੈਪ ਲੈ ਕੇ ਜਾ ਰਿਹਾ ਸੀ। ਅਚਾਨਕ ਸਟੀਅਰਿੰਗ ਲਾਕ ਹੋ ਜਾਣ ਕਾਰਨ ਇਹ ਹਾਦਸਾ ਵਾਪਰਿਆ। ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਰਿਹਾ ਹੋਇਆ। ਸੋ ਦੋਰਾਹਾ ਨੇੜੇ ਬਰਮਾਲੀਪੁਰ ਵਿਖੇ ਵੱਡਾ ਸੜਕ ਹਾਦਸਾ ਵਾਪਰਿਆ, ਜਿੱਥੇ ਸਟੀਅਰਿੰਗ ਲਾਕ ਹੋਣ ਕਾਰਨ ਇਹ ਟਰਾਲਾ ਜਿਹੜਾ ਪਲਟ ਗਿਆ ਤੇ ਬਚਾ ਰਿਹਾ ਜਾਨੀ ਨੁਕਸਾਨ ਤੋਂ। ਹੁਣੇ-ਹੁਣੇ ਜੀ.ਟੀ ਰੋਡ ਦੋਰਾਹਾ ਨੇੜੇ ਬਰਮਾਲੀਪੁਰ ਵਿਖੇ ਵੱਡਾ ਸੜਕ ਹਾਦਸਾ ਵਾਪਰਿਆ, ਜਿੱਥੇ ਟਰਾਲਾ ਡਰਾਈਵਰ ਦੇ ਦੱਸਣ ਅਨੁਸਾਰ ਉਹ ਲੁਧਿਆਣੇ ਤੋਂ ਮੰਡੀ ਗੋਬਿੰਦਗੜ੍ਹ ਵਿਖੇ ਸਕ੍ਰੈਪ ਲੈ ਕੇ ਜਾ ਰਿਹਾ ਸੀ। ਅਚਾਨਕ ਸਟੀਅਰਿੰਗ ਲਾਕ ਹੋ ਜਾਣ ਕਾਰਨ ਇਹ ਹਾਦਸਾ ਵਾਪਰਿਆ। ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਰਿਹਾ ਹੋਇਆ। ਸੋ ਦੋਰਾਹਾ ਨੇੜੇ ਬਰਮਾਲੀਪੁਰ ਵਿਖੇ ਵੱਡਾ ਸੜਕ ਹਾਦਸਾ ਵਾਪਰਿਆ, ਜਿੱਥੇ ਸਟੀਅਰਿੰਗ ਲਾਕ ਹੋਣ ਕਾਰਨ ਇਹ ਟਰਾਲਾ ਜਿਹੜਾ ਪਲਟ ਗਿਆ ਤੇ ਬਚਾ ਰਿਹਾ ਜਾਨੀ ਨੁਕਸਾਨ ਤੋਂ।